ਅਗਰ ਤੇ ਅਸੀਂ ਤੁਹਾਨੂੰ ਇਹ ਕਹੀਏ ਕਿ ਹਾਂਜੀ ਹਾਂਜੀ ਤੁਸੀਂ ਬਹੁਤ ਵਧੀਆ ਕਰ ਰਹੇ ਆ, ਜਿੰਨੀ ਮਹਿੰਗਾਈ ਹੈ ਨਾ, ਤੁਹਾਨੂੰ ਕਾਰਡ ਦਾ ਪੰਦਰਾਂ ਸੌ ਨਹੀਂ ਲੈਣਾ ਚਾਹੀਦਾ, ਪੰਦਰਾਂ ਸੌ ਘੱਟ ਆ, ਪੰਜ ਹਜ਼ਾਰ ਕਰੋ ਤਾਂ ਕਿ ਤੁਹਾਡੇ ਖਰਚੇ ਨਿਕਲਣ, ਤੇ ਫਿਰ ਤੇ ਤੁਸੀਂ ਕਹਿਣਾ ਸੀ ਕਿ ਉਹ ਸਾਡੇ ਭਰਾ ਆ, ਉਹ ਸਾਡੇ ਭਰਾ ਆ, ਉਹ ਬੜਾ ਵਧੀਆ ਸੁਝਾਅ ਸਾਨੂੰ ਦੇ ਰਿਹਾ ਹੈ ਨਾ। ਤੇ ਅਗਰ ਤੁਹਾਡੇ ਗਲਤ ਨੂੰ ਗਲਤ ਕਿਹਾ ਤੇ ਉਹ ਹੁਣ ਤੁਹਾਨੂੰ ਲੱਗਦਾ ਕਿ ਅਸੀਂ ਦੋਸ਼ ਲਾ ਰਹੇ ਹਾਂ, ਉਹ ਤੁਹਾਨੂੰ ਲੱਗਦਾ ਕਿ ਅਸੀਂ ਵਿਰੋਧ ਬੋਲ ਰਹੇ ਹਾਂ, ਤਾਂ ਸਾਨੂੰ ਜ਼ਰੂਰਤ ਨਹੀਂ ਹੈ ਤੁਹਾਡੇ ਸੁਝਾਅ ਦੀ। ਸੁਝਾਅ ਦੇਣਾ ਤੇ ਤੁਸੀਂ ਸੁਖਪਾਲ ਰਾਣਾ ਜੀ ਨੂੰ ਦਿਓ, ਸੁਝਾਅ ਜੋ ਦੇਣੇ ਨੇ ਉਹ ਆਪਣੀ ਕਲੀਸਿਆ ਲਈ ਸਾਂਭ ਕੇ ਰੱਖੋ। ਉਹ ਬੜੇ ਵਧੀਆ ਕੋਸ਼ਿਸ਼ ਕੀਤੀ ਸਫਾਈ ਦੇਣ ਦੀ, ਪਰ ਇਹਦੇ ਨਾਲ ਹੁਣ ਕੁਛ ਨਹੀਂ ਹੋਣਾ, ਸਫਾਈਆਂ ਦੇ ਨਾਲ ਕੁਛ ਨਹੀਂ ਬਣਨਾ। ਬੋਲਿਆ ਹੋਵੇ ਜਿਨ੍ਹਾਂ ਲੋਕਾਂ ਦੇ ਨਾਲ ਇਹ ਚੀਜ਼ਾਂ ਹੁੰਦੀਆਂ, ਜਿਨ੍ਹਾਂ ਨਾਲ ਉਸ ਜਗ੍ਹਾ ਉੱਤੇ ਕੀਤਾ ਗਿਆ, ਇਹ ਲੁੱਟ ਖਸੁੱਟ ਹੋਈ, ਪੈਸਾ ਜਿਨ੍ਹਾਂ ਤੋਂ ਮੰਗਿਆ ਗਿਆ, ਉਹ ਖੁਦ ਆਣ ਕੇ ਦੱਸਦੇ ਆ ਇਹ ਚੀਜ਼ਾਂ, ਔਰ ਉਹ ਲੋਕ ਖੁਦ ਗਵਾਹੀ ਦੇ ਰਹੇ ਆ। ਨਾਲ ਕਿਹਾ ਜਿਸ ਤਰ੍ਹਾਂ ਦਾ ਤੁਸੀਂ ਕਹਿ ਰਹੇ ਹੋ, ਤੁਸੀਂ ਉਹਨਾਂ ਦੇ ਵਿਰੋਧ ਬੋਲ ਰਹੇ ਹੋ, ਤੁਸੀਂ ਉਹਨਾਂ ਦੇ ਉੱਤੇ ਦੋਸ਼ ਲਾ ਰਹੇ ਹੋ, ਕੋਈ ਉਹਨਾਂ ਦੇ ਉੱਤੇ ਦੋਸ਼ ਨਹੀਂ ਲਾ ਰਿਹਾ। ਜੋ ਉਹ ਕਰ ਰਹੇ ਨੇ ਉਹ ਕੰਮ ਦੱਸਿਆ ਜਾ ਰਿਹਾ ਲੋਕਾਂ ਦੇ ਦੁਆਰਾ, ਉਹਨੂੰ ਲੈ ਕੇ ਆਇਆ ਜਾ ਰਿਹਾ ਸਾਹਮਣੇ ਕਿ ਆਹ ਕੁਝ ਉੱਥੇ ਕੀਤਾ ਜਾ ਰਿਹਾ। ਔਰ ਕਿਤੇ ਵੀ ਬਾਈਬਲ ਦੇ ਅੰਦਰ ਪਰਮੇਸ਼ਵਰ ਨੇ ਇਹ ਨਹੀਂ ਕਿਹਾ ਕਿ ਜੋ ਕੁਝ ਪਰਮੇਸ਼ਵਰ ਨੇ ਸਾਨੂੰ ਦਿੱਤਾ ਉਹਨੂੰ ਅਸੀਂ ਵੇਚੀਏ। ਭਾਈ ਤੁਸੀਂ ਆਪਣੇ ਕੰਮਾਂ ਨੂੰ ਚੈੱਕ ਕਰੋ, ਆਪਣੇ ਕੰਮਾਂ ਨੂੰ ਦੇਖੋ, ਦੂਜਿਆਂ ਨੂੰ ਸਿੱਖਿਆ ਦੇਣ ਦੀ ਕੋਸ਼ਿਸ਼ ਨਾ ਕਰੋ। ਜਾਂ ਤੇ ਸੁਧਰ ਜਾਓ ਜਾਂ ਫਿਰ ਇਸੇ ਤਰ੍ਹਾਂ ਇਹ ਚੀਜ਼ਾਂ ਚੱਲਦੀਆਂ ਰਹਿਣਗੀਆਂ। ਜੀ ਮੈਂ ਪਾਸਟਰ ਬਲਕਾਰ ਸਿੰਘ, ਪ੍ਰਭੂ ਦੇ ਜਿੰਨੇ ਦਾਸ ਦਾਸੀਆਂ, ਪ੍ਰਭੂ ਦੇ ਲੋਕ, ਸਭ ਨੂੰ ਮੇਰੇ ਵੱਲੋਂ ਜੈ ਮਸੀਹ ਕੀ। ਪਿਛਲੇ ਦਿਨਾਂ ਦੇ ਵਿੱਚ ਜਿਹੜੀ ਵੀਡੀਓ ਇੱਕ ਪਾਈ ਗਈ ਸੁਖਪਾਲ ਰਾਣਾ ਜੀ ਦੇ ਵੱਲੋਂ, ਉਸ ਮਿਨਿਸਟਰੀ ਦੇ ਵੱਲੋਂ ਆਫੀਸ਼ੀਅਲ, ਉਹਨਾਂ ਨੇ ਕਿਤੇ ਲਾਈਵ ਦੇ ਵਿੱਚ ਮੀਟਿੰਗ ਦੇ ਅੰਦਰ ਨਹੀਂ, ਸਪੈਸ਼ਲ ਇੱਕ ਵੀਡੀਓ ਬਣਾ ਕੇ ਜਿਹੜੀ ਉਹ ਪਾਈ ਗਈ, ਜਿਹਦੇ ਵਿੱਚ ਸੰਤ ਫੈਰਿਸ ਜੀ ਦੇ ਖਿਲਾਫ, ਸਾਡੇ ਆਤਮਿਕ ਪਿਤਾ ਜੀ ਦੇ ਖਿਲਾਫ, ਉਹਨਾਂ ਦੀ ਸ਼ਾਨ ਦੇ ਖਿਲਾਫ ਕੁਝ ਸ਼ਬਦਾਂ ਨੂੰ ਉਹਨਾਂ ਨੇ ਵਰਤਿਆ, ਜੋ ਮੈਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਬੋਲ ਚੁੱਕਾ। ਔਰ ਉਸੇ ਨੂੰ ਲੈ ਕੇ ਜੋ ਕੁਝ ਵੀ ਵੀਡੀਓਜ਼ ਆਈਆਂ, ਇਹ ਗੱਲਾਂ ਬਾਤਾਂ ਹੋਈਆਂ, ਕੀਤੀਆਂ ਗਈਆਂ, ਔਰ ਉਹਨਾਂ ਨੂੰ ਦੱਸਿਆ ਗਿਆ ਕਿ ਜੋ ਉਹ ਕਰ ਰਹੇ ਨੇ ਉਹ ਪਵਿੱਤਰ ਬਾਈਬਲ ਦੇ ਅਨੁਸਾਰ ਬਿਲਕੁਲ ਰੋਂਗ ਕਰ ਰਹੇ, ਔਰ ਕਿਤੇ ਵੀ ਬਾਈਬਲ ਦੇ ਅੰਦਰ ਪਰਮੇਸ਼ਵਰ ਨੇ ਇਹ ਨਹੀਂ ਕਿਹਾ ਕਿ ਜੋ ਕੁਝ ਪਰਮੇਸ਼ਵਰ ਨੇ ਸਾਨੂੰ ਦਿੱਤਾ ਉਹਨੂੰ ਅਸੀਂ ਵੇਚੀਏ।
ਤੋ ਉਸ ਸਿਲਸਿਲੇ ਦੇ ਵਿੱਚ ਜਿਹੜਾ ਉਹ ਬੋਲਿਆ ਗਿਆ, ਜਿਹੜਾ ਉਹਨਾਂ ਗਵਾਹੀ ਨੂੰ ਲੈ ਕੇ ਬੋਲਿਆ ਸੀਗਾ ਕਿ ਉੱਥੇ ਫੇਕ ਗਵਾਹੀਆਂ ਹੁੰਦੀਆਂ ਔਰ ਲੋਕਾਂ ਨੂੰ ਇਸ ਜਗ੍ਹਾ ਦੇ ਉੱਤੇ ਕਿਹਾ ਨਹੀਂ ਜਾਂਦਾ, ਜਦ ਜਿਨ- ਜਿਨ੍ਹਾਂ ਦੇ ਨਾਲ ਇਹ ਸਭ ਹੋਇਆ, ਕੀਤਾ ਗਿਆ, ਉਹ ਖੁਦ ਆ ਕੇ ਉਸ ਜਗ੍ਹਾ ਤੇ ਇਹ ਚੀਜ਼ਾਂ ਬੋਲਦੇ ਆ। ਤਾਂ ਉਸ ਵਿਸ਼ੇ ਦੇ ਵਿੱਚ ਉਹ ਵੀਡੀਓ ਜਿਹੜੀ ਬਣਾਈ ਗਈ ਸੀਗੀ ਔਰ ਉਹਨਾਂ ਦਾ ਇੱਕ ਸਾਥੀ ਕਹੀਏ ਜਾਂ ਉਹਨਾਂ ਦਾ ਚੇਲਾ, ਜਿਨ੍ਹਾਂ ਨੇ ਆਪਣਾ ਨਾਮ ਸਰਬਜੀਤ, ਪਾਸਟਰ ਸਰਬਜੀਤ ਸਾਬੀ ਦੱਸਿਆ, ਉਹ ਸੇਵਾ ਕਰ ਰਹੇ ਨੇ ਔਰ ਉਹਨਾਂ ਨੇ ਇੱਕ ਦੁਬਾਰਾ ਵੀਡੀਓ ਬਣਾ ਕੇ ਅਪਲੋਡ ਕੀਤੀ ਆ, ਜੋ ਸਾਡੇ ਆਤਮਿਕ ਪਿਤਾ ਸੰਤ ਫੈਰਸ ਜੀ ਦੇ ਨਾਮ ਤੋਂ ਔਰ ਜਿਹੜੇ ਨਾਲ ਉਹਨਾਂ ਦੇ ਸੇਵਕ ਨੇ ਉਹਨਾਂ ਤੋਂ ਨਾਮ ਤੋਂ, ਕਿ ਉਹਨਾਂ ਨੂੰ ਇੱਕ ਸੁਝਾਅ। ਔਰ ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਤੁਹਾਨੂੰ ਸਾਨੂੰ ਸੁਝਾਅ ਦੇਣ ਦੀ ਜ਼ਰੂਰਤ ਨਹੀਂ ਹੈ। ਤੁਹਾਡੀ ਵੀਡੀਓ ਦੀ ਸ਼ੁਰੂਆਤ ਆ ਕਿ ਤੁਸੀਂ, ਤੁਹਾਡਾ ਕਹਿਣਾ ਹੈ ਕਿ ਅਸੀਂ ਸੁਖਪਾਲ ਰਾਣੇ ਦੇ ਵਿਰੋਧ ਦੇ ਵਿੱਚ ਬੋਲਦੇ ਹਾਂ। ਸਾਡੀ ਕੋਈ ਵੀ ਸਟੇਟਮੈਂਟ ਇੱਦਾਂ ਦੀ ਨਹੀਂ ਆ ਕਿ ਸੁਖਪਾਲ ਰਾਣਾ ਦੇ ਖਿਲਾਫ ਕੁਝ ਬੋਲਿਆ ਹੋਵੇ। ਜਿਨ੍ਹਾਂ ਲੋਕਾਂ ਦੇ ਨਾਲ ਇਹ ਚੀਜ਼ਾਂ ਹੁੰਦੀਆਂ, ਜਿਨ੍ਹਾਂ ਨਾਲ ਉਸ ਜਗ੍ਹਾ ਉੱਤੇ ਕੀਤਾ ਗਿਆ ਹੈ, ਲੁੱਟ ਖਸੁੱਟ ਹੋਈ, ਪੈਸਾ ਜਿਨ੍ਹਾਂ ਤੋਂ ਮੰਗਿਆ ਗਿਆ, ਉਹ ਖੁਦ ਆਣ ਕੇ ਦੱਸਦੇ ਆ ਇਹ ਚੀਜ਼ਾਂ ਔਰ ਉਹ ਲੋਕ ਖੁਦ ਗਵਾਹੀ ਦੇ ਰਹੇ ਆ। ਕਿਸੇ ਪਾਸਟਰ ਸਾਹਿਬਾਨ ਨੇ ਇਹ ਗੱਲ ਇਸ ਜਗ੍ਹਾ ਦੇ ਉੱਤੇ ਨਹੀਂ ਬੋਲੀ, ਨਾ ਇਸ ਤਰੀਕੇ ਦੇ ਨਾਲ ਕਿਹਾ ਜਿਸ ਤਰ੍ਹਾਂ ਦਾ ਤੁਸੀਂ ਕਹਿ ਰਹੇ ਹੋ। ਤੁਸੀਂ ਉਹਨਾਂ ਦੇ ਵਿਰੋਧ ਬੋਲ ਰਹੇ ਹੋ, ਤੁਸੀਂ ਉਹਨਾਂ ਦੇ ਉੱਤੇ ਦੋਸ਼ ਲਾ ਰਹੇ ਹੋ। ਕੋਈ ਉਹਨਾਂ ਦੇ ਉੱਤੇ ਦੋਸ਼ ਨਹੀਂ ਲਾ ਰਿਹਾ। ਜੋ ਉਹ ਕਰ ਰਹੇ ਨੇ ਉਹ ਕੰਮ ਦੱਸਿਆ ਜਾ ਰਿਹਾ ਲੋਕਾਂ ਦੇ ਦੁਆਰਾ, ਉਹਨੂੰ ਲੈ ਕੇ ਆਇਆ ਜਾ ਰਿਹਾ ਸਾਹਮਣੇ ਕਿ ਆਹ ਕੁਝ ਉੱਥੇ ਕੀਤਾ ਜਾ ਰਿਹਾ। ਸੋ ਤੁਸੀਂ ਜਿਹੜੇ ਸਫਾਈ ਦੇਣ ਦੇ ਵਿੱਚ ਜੁਟੇ ਹੋ, ਤੁਸੀਂ ਲਗਭਗ ਅੱਧੇ ਘੰਟੇ ਦੀ ਵੀਡੀਓ ਆਪਣੀ ਜਿਹੜੀ ਉਹ ਬਣਾਈ ਆ ਔਰ ਬਹੁਤ ਵਧੀਆ ਤੁਸੀਂ ਆਪਣੇ ਵੱਲੋਂ ਗੁੱਡ ਕੋਸ਼ਿਸ਼ ਕੀਤੀ ਆ ਕਿ ਤੁਸੀਂ ਸਫਾਈ ਦਿਓ ਔਰ ਜਿੰਨਾ ਵੀ ਦੂਜਿਆਂ ਨੂੰ ਤੁਸੀਂ ਕਹਿ ਸਕਦੇ ਸੀ ਉਹਦੇ ਵਿੱਚ ਵੀ ਤੁਸੀਂ ਆਹ ਕਰਦੇ, ਤੁਸੀਂ ਉਹ ਵੀ ਕਿਹਾ ਔਰ ਬੜਾ ਵਧੀਆ ਅੰਦਾਜ਼ ਦੇ ਨਾਲ ਕਿਹਾ ਕਿ ਆਪਣੀਆਂ ਗੱਲਾਂ ਵੀ ਸਾਰੀਆਂ ਤੁਸੀਂ ਰੱਖ ਗਏ ਔਰ ਬੜੀ ਸ਼ਾਂਤੀ ਦੇ ਨਾਲ ਉਹ ਸਭ ਕੁਝ ਕਰ ਗਏ। ਜੋ ਤੁਹਾਡੇ ਮਨ ਦੇ ਅੰਦਰ ਭੜਾਸ ਸੀਗੀ ਕਿ ਤੁਸੀਂ ਬੋਲੋ ਆਪਣੇ ਜੋ ਗੁਰੂ ਦੇ ਤੁਹਾਡੇ ਨਾਲ ਕੀਤੀ ਗਈ ਵੀਡੀਓ ਪਾਈ ਗਈ ਉਹਦੇ ਉਹਦੇ ਖਿਲਾਫ ਕਰਕੇ ਤੁਸੀਂ ਸਾਡੇ ਲਈ ਬੋਲੋ, ਉਹ ਵੀ ਤੁਸੀਂ ਸਭ ਕੁਝ ਬੋਲ ਗਏ ਔਰ ਬੜਾ ਵਧੀਆ ਕੋਸ਼ਿਸ਼ ਕੀਤੀ ਸਫਾਈ ਦੇਣ ਦੀ। ਪਰ ਇਹਦੇ ਨਾਲ ਹੁਣ ਕੁਛ ਨਹੀਂ ਹੋਣਾ, ਸਫਾਈਆਂ ਦੇ ਨਾਲ ਕੁਛ ਨਹੀਂ ਬਣਨਾ। ਤੁਸੀਂ ਸਾਨੂੰ ਲੋਕਾਂ ਨੂੰ ਸੁਝਾਅ ਦੇ ਰਹੇ ਹੋ, ਮਹਾਂਅਭਿਸ਼ੇਕ ਦੇ ਲੋਕਾਂ ਨੂੰ ਸੁਝਾਅ ਦੇਣ ਦੀ ਕੋਸ਼ਿਸ਼ ਕਰ ਰਹੇ ਹੋ। ਤੁਸੀਂ ਸਾਨੂੰ ਸਮਝਾਉਣ ਦੀ ਜ਼ਰੂਰਤ ਨਹੀਂ ਆ, ਸਾਨੂੰ ਸੁਝਾਅ ਦੀ ਲੋੜ ਨਹੀਂ ਆ। ਤੁਸੀਂ ਬਾਈਬਲ ਦੇ ਵਿੱਚੋਂ ਵਚਨ ਲੈ ਕੇ ਗੱਲ ਕਰਦੇ ਆ, ਇੱਥੋਂ ਵਚਨ ਉੱਥੋਂ ਵਚਨ, ਕਿ ਤੁਸੀਂ ਇੱਦਾਂ ਬੋਲਦੇ ਹੋ, ਤੁਸੀਂ ਇੱਦਾਂ ਬੋਲਦੇ ਹੋ, ਪਰਮੇਸ਼ਵਰ ਦਾ ਕੰਮ ਕੀ ਹੈ, ਤੁਸੀਂ ਪਹਿਲਾਂ ਬਾਈਬਲ ਪੜ੍ਹੋ। ਤੁਸੀਂ ਸਾਨੂੰ ਕਹਿ ਰਹੇ ਹੋ ਤੇ ਬਾਈਬਲ ਦੀਆਂ ਗੱਲਾਂ ਕਰਦੇ ਹੋ। ਇਹ ਟਾਈਮ ਜਿਹੜੇ ਲੋਕ ਤੁਹਾਨੂੰ ਪਰਮੇਸ਼ਵਰ ਨੇ ਦਿੱਤੇ ਨਾ, ਉਹਨਾਂ ਦੇ ਉੱਤੇ ਲਾਓ। ਇਹ ਜਿਹੜੇ ਸਿਖਾਉਣ ਦੀ ਗੱਲ ਕਰਦੇ ਨਾ ਕਿ ਤੁਸੀਂ ਬਾਈਬਲ ਬਾਰੇ ਕੀ ਜਾਣਦੇ, ਇੱਕ ਇੱਕ ਗੱਲ ਬਾਈਬਲ ਦੇ ਵਿੱਚੋਂ ਕਦੀ ਆਹ ਆਇਤ, ਕਦੀ ਉਹ ਆਇਤ ਲੈ ਕੇ ਸਾਨੂੰ ਨਾ ਸਿਖਾਓ। ਸਾਡੇ ਕੋਲ ਇੱਕ ਸਪਿਰਚੁਅਲ ਫਾਦਰ ਨੇ, ਆਤਮਿਕ ਪਿਤਾ ਨੇ, ਇੱਕ ਗੁਰੂ, ਇੱਕ ਐਸੇ ਮੈਂਟਰ ਨੇ ਜਿਨ੍ਹਾਂ ਨੂੰ ਪੂਰੀ ਦੁਨੀਆ ਦੇ ਵਿੱਚ ਸੁਣਿਆ ਜਾਂਦਾ। ਪੂਰੀ ਦੁਨੀਆ ਦੇ ਅੰਦਰ ਉਹਨਾਂ ਦੀ ਸਿੱਖਿਆਵਾਂ ਜੋ ਸਿਖਾ ਰਹੇ ਨੇ, ਲੋਕ ਸੁਣ ਰਹੇ ਆ। ਤਾਂ ਸਾਨੂੰ ਜ਼ਰੂਰਤ ਨਹੀਂ ਹੈ ਤੁਹਾਡੇ ਸੁਝਾਅ ਦੀ। ਸੁਝਾਅ ਦੇਣਾ ਤੇ ਤੁਸੀਂ ਸੁਖਪਾਲ ਰਾਣਾ ਜੀ ਨੂੰ ਦਿਓ। ਸੁਝਾਅ ਜੋ ਦੇਣੇ ਨੇ ਉਹ ਆਪਣੀ ਕਲੀਸਿਆ ਲਈ ਸਾਂਭ ਕੇ ਰੱਖੋ, ਉਹਨਾਂ ਨੂੰ ਦਿਓ, ਉਹਨਾਂ ਨੂੰ ਸਿਖਾਓ, ਉਹਨਾਂ ਨੂੰ ਸਫਾਈਆਂ ਦਿਓ। ਔਰ ਸਾਨੂੰ ਸੁਝਾਅ ਦੇਣ ਦੀ ਜ਼ਰੂਰਤ ਨਹੀਂ ਆ, ਕਿਉਂਕਿ ਸਾਨੂੰ ਪਹਿਲਾਂ ਹੀ ਪਰਮੇਸ਼ਵਰ ਨੇ ਇਸ ਤਰ੍ਹਾਂ ਦੇ ਇੱਕ ਸਪਿਰਚੁਅਲ ਫਾਦਰ ਦੇ ਰੱਖੇ ਆ ਜਿਨ੍ਹਾਂ ਨੂੰ ਪੂਰੇ ਵਿਸ਼ਵ ਦੇ ਅੰਦਰ ਇਸ ਵੇਲੇ ਸੁਣਿਆ ਜਾ ਰਿਹਾ ਔਰ ਉਹ ਸਿਖਾ ਰਹੇ ਨੇ। ਤਾਂ ਉਹਨਾਂ ਦੇ ਕੋਲ ਪ੍ਰਭੂ ਦੀ ਦਇਆ ਦੇ ਨਾਲ ਅਸੀਂ ਸਿੱਖ ਰਹੇ, ਅਸੀਂ ਸਮਝ ਰਹੇ ਹਾਂ। ਇਸ ਲਈ ਸਾਨੂੰ ਨਾ ਬਾਈਬਲ ਸਿਖਾਓ ਕਿ ਪਰਮੇਸ਼ਵਰ ਨੇ ਕਿੱਦਾਂ ਸੇਵਾ ਕੀਤੀ, ਕਿੱਦਾਂ ਸੇਵਾ ਨਹੀਂ ਕੀਤੀ। ਤੁਸੀਂ ਦੱਸ ਰਹੇ ਹੋ ਪ੍ਰਭੂ ਯਿਸੂ ਨੇ ਇੰਜ ਕੀਤਾ, ਪ੍ਰਭੂ ਯਿਸੂ ਨੇ ਇੰਜ ਕੀਤਾ, ਉਹ ਸਾਨੂੰ ਨਾ ਪੜ੍ਹਾਓ। ਅਸੀਂ ਸਭ ਕੁਝ ਪੜ੍ਹ ਕੇ ਆਏ ਹਾਂ। ਬਾਈਬਲ ਪਰਮੇਸ਼ਵਰ ਦਾ ਮਨ ਆ। ਔਰ ਜਿਹੜੀ ਤੁਸੀਂ ਮਹਾਸਾਮਰਥ ਦੀ ਗੱਲ ਕਰਦੇ ਨਾ, ਉਸ ਦਾ ਤੁਸੀਂ ਕਹਿੰਦੇ ਅਸੀਂ ਖਿਲਾਫ ਨਹੀਂ ਬੋਲਦੇ, ਔਰ ਸਭ ਕੁਝ ਬੋਲ ਕੇ ਵੀ ਤੁਸੀਂ ਉਹ ਉਹਨੂੰ ਫੇਰ ਪੋਚਾ ਮਾਰ ਜਾਂਦੇ ਹੋ ਕਿ ਤੁਸੀਂ ਇਹ ਬੋਲਿਆ ਕਿ ਉਹ ਤੁਸੀਂ ਕਹਿ ਰਹੇ ਹੋ ਦੋ ਸਾਲ ਪਹਿਲਾਂ ਮਹਾਸਾਮਰਥ, ਇਹ ਬਾਈਬਲ 'ਚ ਕਿੱਥੇ ਲਿਖਿਆ ਕਿ ਇੱਕੇ ਹੀ ਜਗ੍ਹਾ ਤੇ ਜਿੱਥੋਂ ਜਾਓਗੇ ਉੱਥੋਂ ਮਿਲੋਗੇ? ਧਿਆਨ ਦੇ ਨਾਲ ਜਦੋਂ ਪੜ੍ਹੋਗੇ ਤੇ ਪਤਾ ਚੱਲੇਗਾ ਉੱਥੇ ਵੀ ਪ੍ਰਭੂ ਨੇ ਇੱਕ ਸਥਾਨ ਨਿਸ਼ਚਿਤ ਕੀਤਾ ਸੀ ਉਹਨਾਂ ਦਾ, ਔਰ ਜਿੱਥੇ ਬਹਿ ਕੇ ਉਹ ਪ੍ਰੇਅਰ ਕਰ ਰਹੇ ਸੀ ਨਾ, ਉੱਥੇ ਹੀ ਪਵਿੱਤਰ ਆਤਮਾ ਜੀ ਉਤਰੇ। ਸੋ ਇਸ ਕਰਕੇ ਸਾਨੂੰ ਸੁਝਾਅ ਨਾ ਦਿਓ, ਸਾਨੂੰ ਨਾ ਸਮਝਾਉਣ ਦੀ ਕੋਸ਼ਿਸ਼ ਕਰੋ। ਆਪਣੇ ਸੁਭਾਅ ਸੁਝਾਅ ਜਿਹੜੇ ਉਹ ਆਪਣੇ ਤੱਕ, ਆਪਣੀ ਕਲੀਸਿਆ ਨੂੰ ਸਮਝਾਉਣ ਦੇ ਲਈ ਰੱਖੋ, ਜਾਂ ਇਹੀ ਟਾਈਮ ਆਪਣੇ ਪਾਸਟਰ ਦੇ ਨਾਲ ਗੱਲ ਕਰਨ ਲਈ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ ਕਿ ਬਾਈਬਲ ਦੇ ਵਿੱਚ ਕਿਤੇ ਨਹੀਂ ਇਹ ਲਿਖਿਆ। ਅਗਰ ਤੇ ਅਸੀਂ ਤੁਹਾਨੂੰ ਇਹ ਕਹੀਏ ਕਿ ਹਾਂਜੀ ਹਾਂਜੀ ਤੁਸੀਂ ਬਹੁਤ ਵਧੀਆ ਕਰ ਰਹੇ ਆ, ਜਿੰਨੀ ਮਹਿੰਗਾਈ ਹੈ ਨਾ, ਤੁਹਾਨੂੰ ਕਾਰਡ ਦਾ ਪੰਦਰਾਂ ਸੌ ਨਹੀਂ ਲੈਣਾ ਚਾਹੀਦਾ, ਪੰਦਰਾਂ ਸੌ ਘੱਟ ਆ, ਪੰਜ ਹਜ਼ਾਰ ਕਰੋ ਤਾਂ ਕਿ ਤੁਹਾਡੇ ਖਰਚੇ ਨਿਕਲਣ, ਤੇ ਫਿਰ ਤੇ ਤੁਸੀਂ ਕਹਿਣਾ ਸੀ ਕਿ ਉਹ ਸਾਡੇ ਭਰਾ ਆ, ਉਹ ਸਾਡੇ ਭਰਾ ਆ, ਉਹ ਬੜਾ ਵਧੀਆ ਸੁਝਾਅ ਸਾਨੂੰ ਦੇ ਰਿਹਾ ਹੈ ਨਾ। ਤੇ ਅਗਰ ਤੁਹਾਡੇ ਗਲਤ ਨੂੰ ਗਲਤ ਕਿਹਾ ਤੇ ਉਹ ਹੁਣ ਤੁਹਾਨੂੰ ਲੱਗਦਾ ਕਿ ਅਸੀਂ ਦੋਸ਼ ਲਾ ਰਹੇ ਹਾਂ, ਉਹ ਤੁਹਾਨੂੰ ਲੱਗਦਾ ਕਿ ਅਸੀਂ ਵਿਰੋਧ ਬੋਲ ਰਹੇ ਹਾਂ। ਪ੍ਰਭੂ ਯਿਸੂ ਮਸੀਹ ਜਦੋਂ ਹੈਕਲ ਦੇ ਵਿੱਚ ਗਏ ਤੇ ਯਾਜਕਾਂ ਦੇ ਖਿਲਾਫ ਉੱਥੇ ਜੋ ਲੁੱਟ ਖਸੁੱਟ ਮੰਦਰ ਦੇ ਅੰਦਰ ਹੋ ਰਹੀ ਸੀ, ਉਹਦੇ ਖਿਲਾਫ ਰੱਸੀ ਦਾ ਇੱਕ ਕੋਟੜਾ ਬਣਾਇਆ ਉਹਨਾਂ ਨੇ, ਔਰ ਆਪਣਾ ਪੂਰਾ ਜਿਹੜਾ ਗੁੱਸਾ ਸੀ ਉਹਨਾਂ ਦੇ ਅੰਦਰ, ਜਿਹੜੀ ਅਣਖ ਸੀ ਪਰਮੇਸ਼ਵਰ ਦੀ, ਉਹਨਾਂ ਨੇ ਦਿਖਾਈ ਉੱਥੇ ਉਹ, ਔਰ ਕੱਢਿਆ ਲੁੱਟਣ ਖਸੁੱਟਣ ਵਾਲਿਆਂ ਨੂੰ। ਕੀ ਕਿਹਾ ਕਿ ਮੇਰੇ ਪਿਤਾ ਦਾ ਘਰ ਕੀ ਏ? ਪ੍ਰਾਰਥਨਾ ਦਾ ਘਰ ਹੈ, ਮੈਨੂੰ ਮੇਰੇ ਪਿਤਾ ਦੇ ਘਰ ਦੀ ਅਣਖ ਖਾ ਗਈ, ਤੁਸੀਂ ਉਹਨੂੰ ਵਪਾਰ ਦੀ ਕੀ ਬਣਾਤਾ, ਵਪਾਰੀਆਂ ਦੀ ਮੰਡੀ ਬਣਾਵਾਂ ਦੀ ਖੋਹ ਬਣਾਤਾ। ਔਰ ਅੱਜ ਤੁਸੀਂ ਕਹਿ ਰਹੇ ਕਿ ਜਿਹੜੇ ਇਹ ਕੰਮ ਕਰ ਰਹੇ ਆ ਉਹਨਾਂ ਉਹਨਾਂ ਦੇ ਖਿਲਾਫ ਜਦੋਂ ਕੁਝ ਬੋਲਿਆ ਜਾ ਰਿਹਾ ਕਿ ਉਹ ਬੰਦ ਕਰਨ, ਉਹ ਨਾ ਕਰਨ, ਤੇ ਤੁਸੀਂ ਕਹਿ ਰਹੇ ਹੋ ਉਹਨਾਂ ਦੇ ਉੱਤੇ ਦੋਸ਼ ਲਾ ਰਹੇ, ਉਹਨਾਂ ਦੀ ਮਿਨਿਸਟਰੀ ਨੂੰ ਸੁੱਟਣ ਦੀ ਕੋਸ਼ਿਸ਼ ਕਰ ਰਹੇ, ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ। ਭਾਈ, ਤੁਸੀਂ ਆਪਣੇ ਕੰਮਾਂ ਨੂੰ ਚੈੱਕ ਕਰੋ, ਆਪਣੇ ਕੰਮਾਂ ਨੂੰ ਦੇਖੋ, ਦੂਜਿਆਂ ਨੂੰ ਸਿੱਖਿਆ ਦੇਣ ਦੀ ਕੋਸ਼ਿਸ਼ ਨਾ ਕਰੋ। ਆਲਰੇਡੀ ਸਾਡੇ ਕੋਲ ਇਸ ਤਰ੍ਹਾਂ ਦਾ ਇੱਕ ਮੈਂਟਰ ਆ, ਇਸ ਤਰ੍ਹਾਂ ਦਾ ਇੱਕ ਸਪਿਰਚੁਅਲ ਫਾਦਰ ਆ, ਜਿਹਨੂੰ ਪੂਰੀ ਦੁਨੀਆ ਦੇ ਵਿੱਚ ਇਸ ਵੇਲੇ ਸੁਣਿਆ ਜਾ ਰਿਹਾ ਔਰ ਉਹ ਪਰਮੇਸ਼ਵਰ ਦਾ ਮਨ ਜਿਹੜਾ ਉਹ ਦੱਸ ਰਿਹਾ ਲੋਕਾਂ ਨੂੰ ਕਿ ਪਰਮੇਸ਼ਵਰ ਦਾ ਮਨ ਕੀ ਹੈ, ਔਰ ਅਸੀਂ ਉਹਨਾਂ ਦੇ ਦੁਆਰਾ ਪਰਮੇਸ਼ਵਰ ਦੇ ਮਨ ਨੂੰ ਜਾਣ ਰਹੇ ਹਾਂ, ਪਰਮੇਸ਼ਵਰ ਦੀ ਇੱਛਾ ਨੂੰ ਜਾਣ ਰਹੇ ਹਾਂ। ਇਸ ਲਈ ਆਪਣੇ ਸੁਝਾਅ ਜਿਹੜੇ ਉਹ ਆਪਣੇ ਤੱਕ, ਆਪਣੀ ਕਲੀਸਿਆ ਨੂੰ ਸਮਝਾਉਣ ਦੇ ਲਈ ਔਰ ਆਪਣੇ ਆਪ ਨੂੰ ਸੁਧਾਰਨ ਦੇ ਲਈ ਰੱਖੋ। ਦੂਸਰੀ ਗੱਲ ਜਿਹੜੀ ਤੁਸੀਂ ਵਾਰ-ਵਾਰ ਕਹਿ ਰਹੇ ਹੋ ਕਿ ਤੁਹਾਨੂੰ ਵਚਨ ਦਾ ਨਹੀਂ ਗਿਆਨ, ਤੁਸੀਂ ਬਾਈਬਲ ਪੜ੍ਹੋ, ਤੁਹਾਡੇ ਅੰਦਰ ਜੋ ਭਰਿਆ ਉਹ ਬਾਹਰ ਆਉਂਦਾ। ਸਾਹਿਬ ਜੀ, ਧਿਆਨ ਦੇ ਨਾਲ ਇਸ ਗੱਲ ਨੂੰ ਸਮਝ ਲਓ, ਅਸੀਂ ਬਾਈਬਲ ਪੜ੍ਹਨ ਤੋਂ ਬਿਨਾਂ ਇੱਥੇ ਨਹੀਂ ਬੈਠੇ। ਉਹ ਮੈਂਟਰ ਆ ਸਾਡੇ ਕੋਲੇ ਜਿਹੜਾ ਸਾਨੂੰ ਪਰਮੇਸ਼ਵਰ ਦਾ ਮਨ, ਪਰਮੇਸ਼ਵਰ ਦੀਆਂ ਯੋਜਨਾਵਾਂ, ਉਹਦਾ ਦਿਲ ਸਮਝਾਉਂਦਾ। ਅਗਰ ਬਾਈਬਲ, ਅਗਰ ਪਰਮੇਸ਼ਵਰ ਨੇ ਤੁਹਾਡੇ ਉੱਤੇ ਆਪਣਾ ਮਨ ਨਹੀਂ ਜ਼ਾਹਰ ਕੀਤਾ ਜਾਂ ਤੁਸੀਂ ਉਸ ਤਰੀਕੇ ਦੇ ਨਾਲ ਨਹੀਂ ਅੱਜ ਤੱਕ ਪੜ੍ਹ ਪਾਏ, ਤਾਂ ਉਹਦੇ 'ਚ ਸਾਡੀ ਕੋਈ ਗਲਤੀ ਨਹੀਂ ਆ। ਤੁਸੀਂ ਬੈਠੋ ਘੁੱਟਨਿਆਂ ਤੇ, ਜਦੋਂ ਪਰਮੇਸ਼ਵਰ ਦੇ ਅੱਗੇ ਪ੍ਰੇਅਰ ਕਰੋਗੇ, ਘੁੱਟਨਿਆਂ ਦੇ ਬਲ ਪਰਮੇਸ਼ਵਰ ਦੇ ਅੱਗੇ ਬੈਠ ਕੇ ਪੜ੍ਹੋਗੇ, ਪਰਮੇਸ਼ਵਰ ਜ਼ਰੂਰ ਤੁਹਾਡੇ ਤੇ ਆਪਣਾ ਮਨ ਜ਼ਾਹਰ ਕਰੇਗਾ। ਇਸ ਲਈ ਖਿਲਾਫੀਅਤ ਨਾ ਕਰੋ। ਹਮੇਸ਼ਾ ਮਹਾਅਭਿਸ਼ੇਕ ਦੇ ਖਿਲਾਫ, ਮਹਾਸਾਮਰਥ ਦੇ ਖਿਲਾਫ ਕੁਝ ਨਾ ਕੁਝ ਬੋਲਣ ਦਾ ਤੁਹਾਨੂੰ ਮੌਕਾ ਚਾਹੀਦਾ ਹੈ ਔਰ ਤੁਸੀਂ ਉਹ ਕਰਦੇ ਹੋ। ਔਰ ਤੂੰ ਵਾਰ ਵਾਰ-ਵਾਰ ਤੁਸੀਂ ਕਹਿ ਰਹੇ ਹੋਏ ਕਿ ਮੈਂ ਇੱਦਾਂ ਨਹੀਂ ਕਰਦਾ, ਮੈਂ ਇੱਦਾਂ ਨਹੀਂ ਕਰਦਾ, ਔਰ ਆਪਣੇ ਆਪ ਨੂੰ ਬੜਾ ਵਧੀਆ ਦੱਸਦੇ ਕਿ ਸਾਡੇ ਅੰਦਰ ਆ, ਸਾਡੇ ਅੰਦਰ ਆ। ਦੇਖੋ, ਤੁਹਾਡੇ ਅੰਦਰ ਕੁਝ ਵੀ ਆ, ਉਹ ਚੰਗਾ ਆ। ਚੰਗੀ ਗੱਲ ਆ ਕਿ ਅਗਰ ਤੁਸੀਂ ਸ਼ਾਂਤ ਰਹਿਣਾ ਸਿੱਖੇ ਹੋ, ਚੰਗੀ ਗੱਲ ਆ। ਪਰ ਬਹੁਤ ਸਾਰੇ ਲੋਕ ਅੱਜ ਵੀ ਇਸ ਤਰ੍ਹਾਂ ਦੇ ਨੇ ਪੰਜਾਬ ਦੇ ਅੰਦਰ। ਪ੍ਰਭੂ ਦੇ ਸੇਵਕ, ਮੈਂ ਇੰਨੇ ਲੋਕਾਂ ਨੂੰ ਜਾਣਦਾ ਜਿਹੜੇ ਇਹਨਾਂ ਮਿਨਿਸਟਰੀਆਂ ਤੋਂ ਪਰੇਸ਼ਾਨ ਨੇ ਔਰ ਮਨ ਹੀ ਮਨ ਜਲਦੇ ਨੇ ਕਿ ਆਹ ਕੀ ਹੋ ਗਿਆ ਮਸੀਹਤ ਦੇ ਵਿੱਚ, ਆਹ ਕੀ ਹੋ ਗਿਆ, ਪੈਸਾ ਲੈਣਾ ਸ਼ੁਰੂ ਕਰਤਾ, ਲੇ ਹੈਂਡ ਦਾ, ਪੱਖੇ ਦੇ ਥੱਲੇ ਸੌਣ ਦਾ, ਕਾਰਡ ਬਣਾਉਣ ਦਾ ਪੰਦਰਾਂ ਸੌ, ਕੋਈ ਪੰਜ ਹਜ਼ਾਰ, ਕੋਈ ਪੰਦਰਾਂ ਸੌ ਲੈ ਰਿਹਾ, ਪਰ ਬੋਲ ਕੁਝ ਨਹੀਂ ਪਾ ਰਹੇ। ਉਹਨਾਂ ਨੂੰ ਫਿਰ ਇੱਥੇ ਆਣ ਕੇ ਗੱਲ ਖਤਮ ਉਹਨਾਂ ਦੀ ਹੋ ਜਾਂਦੀ ਕਿ ਚਲੋ ਆਪਾਂ ਕੀ ਲੈਣਾ, ਹੈ ਨਾ। ਪਰ ਇਹ ਠੀਕ ਨਹੀਂ ਆ। ਕਦ ਤੱਕ? ਉਸ ਸਮੇਂ ਦੇ ਅੰਦਰ ਵੀ ਜਦੋਂ ਪ੍ਰਭੂ ਯਿਸੂ ਮਸੀਹ ਆਏ ਸੀਗੇ, ਕਿਸੇ ਦੇ ਅੰਦਰ ਹਿੰਮਤ ਨਹੀਂ ਹੋ ਰਹੀ ਸੀ ਇਹ ਕਰਨ ਦੀ। ਪਤਾ ਸਭ ਨੂੰ ਸੀ ਕਿ ਯਾਜਕ ਕੀ ਕਰ ਰਿਹਾ, ਯਾਜਕ ਚਮੜੀ ਲਾਹ ਰਿਹਾ ਲੋਕਾਂ ਦੀ, ਯਾਜਕ ਲੁੱਟ ਖਸੁੱਟ ਕਰ ਰਿਹਾ, ਮੰਦਰ ਦੇ ਅੰਦਰ ਉਹਨੂੰ ਡਾਕੂਆਂ ਦੀ ਖੋਹ ਬਣਾ ਦਿੱਤਾ ਗਿਆ। ਇਹ ਸਭ ਜਾਣਦੇ ਸੀਗੇ, ਸਭ ਲੋਕਾਂ ਨੂੰ ਪਤਾ ਸੀ, ਪਰ ਜੁਰਤ ਨਹੀਂ ਕਿਸੇ ਦੇ ਅੰਦਰ ਹੈਗੀ ਸੀ ਕਿ ਉਹ ਗਲਤ ਜਿਹੜਾ ਹੋ ਰਿਹਾ ਉਹਦੇ ਖਿਲਾਫ ਜਾ ਸਕਣ, ਉਹਦੇ ਖਿਲਾਫ ਬੋਲਣ। ਪਰ ਕੌਣ ਆਏ? ਪ੍ਰਭੂ ਯਿਸੂ ਮਸੀਹ। ਔਰ ਆ ਕੇ ਬੋਲੇ, ਉਸ ਰੀਤੀ ਨੂੰ ਚੇਂਜ ਚੇਂਜ ਕੀਤਾ, ਬਦਲਿਆ, ਕੱਢਿਆ ਸਭ ਨੂੰ ਉਸ ਜਗ੍ਹਾ ਦੇ ਉੱਤੋਂ ਕਿ ਤੁਸੀਂ ਇਹਨੂੰ ਡਾਕੂਆਂ ਦੀ ਖੋਹ ਬਣਾਤਾ। ਔਰ ਅੱਜ ਜਦੋਂ ਮਹਾਸਾਮਰਥ ਦੇ ਅੰਦਰ, ਮਹਾਅਭਿਸ਼ੇਕ ਦੇ ਅੰਦਰ, ਪਰਮੇਸ਼ਵਰ ਦੇ ਦਾਸਾਂ ਦੇ ਅੰਦਰ ਉਹ ਅਣਖ ਆ, ਔਰ ਜੇ ਉਹ ਉਸ ਚੀਜ਼ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ, ਉਸ ਲੁੱਟ ਖਸੁੱਟ ਨੂੰ ਸਾਹਮਣੇ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਿਹਾ ਕਿ ਰੋਂਗ ਆ, ਤੇ ਤੁਸੀਂ ਕਹਿ ਰਹੇ ਜੀ ਉਹ ਚਰਚ ਬੰਦ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ। ਉਹ ਚਰਚ ਬੰਦ ਕਰਵਾਉਣ ਦੀ ਕੋਸ਼ਿਸ਼ ਨਹੀਂ ਕਰ ਰਹੇ।
ਗੱਲ ਸਿਰਫ ਪਰਮੇਸ਼ਵਰ ਦੇ ਨਾਮ ਨੂੰ ਵੇਚਣ ਦੀ, ਉਹਦੇ ਸਮਰੱਥ ਨੂੰ ਵੇਚਣ ਦੀ ਆ ਕਿ ਤੁਸੀਂ ਵੇਚ ਰਹੇ ਹੋ, ਤੁਸੀਂ ਲੋਕਾਂ ਨੂੰ ਉਹ ਸਮਰੱਥ ਨੂੰ ਜੋ ਤੁਹਾਨੂੰ ਫ੍ਰੀ ਦੇ ਵਿੱਚ ਪਰਮੇਸ਼ਵਰ ਨੇ ਦਿੱਤਾ, ਉਹ ਕਰ ਰਹੇ ਹੋ, ਤੁਸੀਂ ਲੁੱਟ ਰਹੇ ਹੋ ਲੋਕਾਂ ਨੂੰ। ਉਹ ਲੁੱਟ ਖਸੁੱਟ ਬੰਦ ਕਰਨ ਦੀ ਗੱਲ ਆ ਜਿਹਦੇ ਲਈ ਪਰਮੇਸ਼ਵਰ ਹੈਕਲ ਦੇ ਵਿੱਚ ਗਏ, ਔਰ ਅੱਜ ਵੀ ਉਹੀ ਗੱਲ ਹੋ ਰਹੀ ਆ ਕਿ ਉਹ ਲੁੱਟ ਖਸੁੱਟ ਜਿਹੜੀ ਆ ਉਹ ਬੰਦ ਕੀਤੀ ਜਾਵੇ, ਉਹ ਡਾਕੂਆਂ ਵਾਲੀ ਖੋਹ ਜਿਹੜੀ ਬੰਦ ਕੀਤੀ ਜਾਵੇ। ਇਹਦੇ ਕਰਕੇ ਇਹ ਗੱਲ ਜਿਹੜੀ ਉਹ ਕਹੀ ਜਾ ਰਹੀ ਹੈ, ਬੋਲੀ ਜਾ ਰਹੀ। ਪਰ ਤੁਸੀਂ ਕਹਿ ਰਹੇ ਹੋ ਉਹਦੇ ਤੇ ਦੋਸ਼ ਲਾ ਰਹੇ ਆ, ਉਹਨੂੰ ਸੇਵਾ 'ਚ ਡੇਗਣ ਦੀ ਕੋਸ਼ਿਸ਼ ਕਰ ਰਹੇ ਆ, ਉਹ ਡਿੱਗੇਗਾ ਨਹੀਂ। ਭਾਈ, ਡੇਗਣ ਦੀ ਕੋਸ਼ਿਸ਼ ਨਹੀਂ। ਅੱਜ ਉਹ ਕਰਦੇ ਪਏ ਇਨਕਾਰ ਇਸ ਗੱਲ ਦਾ ਕਿ ਮੈਂ ਨਹੀਂ ਲੈਂਦਾ। ਉਹ ਤੇ ਲਾਈਵ ਦੇ ਵਿੱਚ ਬੋਲਦੇ ਪਏ ਨੇ, ਤੁਸੀਂ ਕਹਿੰਦੇ ਨਹੀਂ। ਉਹ ਲਾਈਵ ਦੇ ਵਿੱਚ ਇਹ ਗੱਲ ਬੋਲਦੇ ਪਏ ਕਿ ਮੈਂ ਲੈਣਾ ਪੰਦਰਾਂ ਸੌ। ਹੋਰ ਜਿਹੜਾ ਜਿਹੜਾ ਉਹ ਲੈ ਰਹੇ ਨੇ, ਉਹ ਵੀ ਉਹਨਾਂ ਨੂੰ ਪਤਾ ਆ। ਤੋ ਇਸ ਕਰਕੇ ਇਸ ਚੀਜ਼ ਨੂੰ ਸਮਝਣਾ ਆ, ਅਗਰ ਅੱਜ ਅੱਜ ਉਹ ਸਿੱਧੇ ਹੁੰਦੇ ਤੇ ਸਾਨੂੰ ਕੋਈ ਉਸ ਚੀਜ਼ ਦੇ ਉੱਤੇ ਇਤਰਾਜ਼ ਨਹੀਂ ਆ। ਔਰ ਜਿਹੜਾ ਤੁਸੀਂ ਲਾਸਟ ਦੇ ਵਿੱਚ ਇੱਕ ਗੱਲ ਇਸ ਜਗ੍ਹਾ ਦੇ ਉੱਤੇ ਬੋਲੀ ਆ ਕਿ ਉਸ ਜਗ੍ਹਾ ਦੇ ਉੱਤੇ ਮੇਰੇ ਕੋਲ ਇੱਕ ਤੁਸੀਂ ਬੋਲ ਰਹੇ ਕੋਈ ਆਇਆ, ਕੋਈ ਲੇਡੀਜ਼ ਆਈ ਔਰ ਦੱਸੇ ਉਸ ਜਗ੍ਹਾ ਦੇ ਉੱਤੇ ਕੀ ਸਿਖਾਇਆ ਜਾ ਰਿਹਾ ਕਿ ਪਾਸਟਰਾਂ ਦੇ ਖਿਲਾਫ ਬੋਲਿਆ ਜਾ ਰਿਹਾ ਕਿ ਸਾਰੀਆਂ ਮਿਨਿਸਟਰੀਆਂ ਦੇ ਖਿਲਾਫ ਬੋਲੋ। ਇਹ ਝੂਠ ਜਿਹੜਾ ਉਸ ਜਗ੍ਹਾ ਦੇ ਉੱਤੇ ਤੁਸੀਂ ਕਹਿ ਰਹੇ ਸਿਖਾਇਆ ਜਾ ਰਿਹਾ ਲੋਕਾਂ ਨੂੰ, ਕਹਿ ਕੇ ਗਵਾਹੀਆਂ ਦਵਾਈਆਂ ਜਾ ਰਹੀਆਂ ਕਿ ਸਾਰੀਆਂ ਮਿਨਿਸਟਰੀਆਂ ਦੇ ਖਿਲਾਫ ਬੋਲੋ, ਤੋ ਇਹ ਬਿਲਕੁਲ ਤੁਸੀਂ ਸਾਫ਼ ਝੂਠ ਬੋਲ ਰਹੇ ਹੋ। ਇਸ ਤਰ੍ਹਾਂ ਦਾ ਇੱਕ ਵੀ ਸਬੂਤ ਅਗਰ ਤੁਸੀਂ ਸਾਹਮਣੇ ਲੈ ਆਓ ਤੇ ਅਸੀਂ ਤੁਹਾਨੂੰ ਮੰਨ ਜਾਂਗੇ, ਇੱਕ ਵੀ ਸਬੂਤ ਅਗਰ ਤੁਸੀਂ ਸਾਹਮਣੇ ਲੈ ਆਓ, ਕਿਉਂਕਿ ਇਹ ਬਿਲਕੁਲ ਇੱਕ ਸਾਫ਼ ਤੇ ਚਿੱਟਾ ਕੋਰਾ ਝੂਠ ਆ ਜਿਹੜਾ ਤੁਸੀਂ ਬੋਲ ਰਹੇ ਹੋ। ਇੱਥੇ ਇਸ ਤਰ੍ਹਾਂ ਦੀ ਸਿੱਖਿਆ ਬਿਲਕੁਲ ਵੀ ਨਹੀਂ ਹੈਗੀ। ਜਿਹੜਾ ਕੋਈ ਬੋਲਦਾ, ਜਿਹਦੇ ਨਾਲ ਕੋਈ ਲੁੱਟ ਖਸੁੱਟ ਹੋਈ ਆ, ਜਿਹਨੂੰ ਲੁੱਟਿਆ ਇਹਨਾਂ ਨੇ, ਉਹ ਆਪਣੀ ਗਵਾਹੀ ਦੇ ਵਿੱਚ ਅਗਰ ਬੋਲਦਾ ਤੇ ਉਹ ਆਪਣੇ ਵੱਲੋਂ ਬੋਲ ਰਿਹਾ ਹੈ। ਇੱਥੇ ਲੋਕਾਂ ਨੂੰ ਸਿਖਾਇਆ ਪੜ੍ਹਾਇਆ ਨਹੀਂ ਜਾ ਰਿਹਾ ਕਿ ਉਸ ਮਿਨਿਸਟਰੀ ਦੇ ਖਿਲਾਫ ਬੋਲੋ, ਇਸ ਮਿਨਿਸਟਰੀ ਦੇ ਖਿਲਾਫ ਬੋਲੋ। ਇੱਥੇ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਆ। ਇਹ ਝੂਠ ਆ ਬਿਲਕੁਲ ਜੋ ਤੁਸੀਂ ਬੋਲਿਆ, ਤੇ ਜਿੰਨੀ ਮਰਜ਼ੀ ਤੁਸੀਂ ਲੋਕਾਂ ਨੂੰ ਹੁਣ ਸਫਾਈ ਦਿੱਤੀ ਜਾਓ, ਉਹ ਗੱਲ ਨਹੀਂ ਬਣਨੀ ਜਦ ਤੱਕ ਤੁਸੀਂ ਇਹ ਲੁੱਟਾਂ ਖਸੁੱਟਾਂ ਜਿਹੜੀਆਂ ਕਰ ਰਹੇ ਹੋ ਨਾ, ਇਹ ਬੰਦ ਨਹੀਂ ਹੁੰਦੀਆਂ। ਦੂਸਰੀ ਗੱਲ ਤੁਸੀਂ ਲਾਸਟ ਦੇ ਵਿੱਚ ਕਹੀ ਆ ਕਿ ਮੈਂ ਵੀ ਉਸ ਮਿਨਿਸਟਰੀ ਦੇ ਵਿੱਚ ਗਿਆ ਸੀਗਾ, ਔਰ ਮੈਂ ਉਸ ਮਿਨਿਸਟਰੀ ਦੇ ਅੰਦਰ ਸ਼ੁਰੂ ਦੇ ਵਿੱਚ ਇਹ ਸੀਗਾ ਕਿ ਉਹ ਸਿਰਫ ਪਾਸਟਰ ਮਿਨਿਸਟਰੀ ਆ। ਹਾਂ, ਇਹ ਸੱਚ ਆ, ਅੱਜ ਵੀ R M S pastor ministry ਹੈ, ਪਰ ਜਿਹੜੇ ਲੋਕ ਦੁੱਖ ਦੇ ਮਾਰੇ ਉਸ ਜਗ੍ਹਾ ਤੇ ਆਉਂਦੇ ਆ, ਜਿਹੜੇ ਲੋਕ ਬਿਪਤਾ ਦੇ ਮਾਰੇ, ਗਰੀਬੀ ਦੇ ਮਾਰੇ, ਸਮੱਸਿਆਵਾਂ ਦੇ ਮਾਰੇ, ਬਿਮਾਰੀਆਂ ਦੇ ਮਾਰੇ, ਲੁੱਟੇ ਕਸੁੱਟੇ, ਜਿੰਨੇ ਥਾਂ ਥਾਂ ਤੇ ਜਾ ਕੇ ਜਿਨ੍ਹਾਂ ਦੀ ਚਮੜੀ ਲਾਹ ਲਈ, ਲੁੱਟ ਲਿਆ ਜਿਨ੍ਹਾਂ ਨੂੰ, ਘਰ ਵਿਕ ਗਏ ਜਿਨ੍ਹਾਂ ਲੋਕਾਂ ਦੇ, ਕਰਜ਼ਾ ਚੱਕ ਚੱਕ ਕੇ ਜਿਨ੍ਹਾਂ ਲੋਕਾਂ ਨੇ ਦੇਤਾ, ਵਪਾਰੀਆਂ ਨੂੰ। ਜਦੋਂ ਉਹਨਾਂ ਦਾ ਕਿਤੇ ਛੁਟਕਾਰਾ ਨਹੀਂ ਹੋਇਆ ਤੇ ਜੇ ਉਹ ਮਹਾਅਭਿਸ਼ੇਕ ਭਵਨ ਦੇ ਅੰਦਰ ਆਉਣਗੇ ਤੇ ਤੁਸੀਂ ਕੀ ਕਹਿੰਦੇ ਆ ਕਿ ਉਸ ਸਮੇਂ ਉਹਨਾਂ ਨੂੰ ਇਹ ਕਹਿ ਦਿੱਤਾ ਜਾਵੇ ਕਿ ਇੱਥੇ ਵੀ ਕੋਈ ਛੁਟਕਾਰਾ ਨਹੀਂ, ਇਹ ਕਹਿ ਦਿੱਤਾ ਜਾਵੇ ਕਿ ਤੁਸੀਂ ਕੋਈ ਹੋਰ ਚਰਚ ਲੱਭੋ? ਕਿਉਂ ਮੇਰੇ ਸਪਿਰਚੁਅਲ ਫਾਦਰ ਉਹਨਾਂ ਨੂੰ ਆਪਣੇ ਗਲ ਨਾਲ ਨਾ ਲਾਉਣ? ਕਿਉਂ ਲੋਕ ਆ ਰਹੇ ਨੇ ਦੌੜ ਦੌੜ ਕੇ, ਜਿਨ੍ਹਾਂ ਦੇ ਘਰ ਵਿਕ ਗਏ ਆ, ਜਿਨ੍ਹਾਂ ਨੂੰ ਲੁੱਟ ਲਿਆ ਗਿਆ, ਕਿਉਂ ਭੱਜ ਭੱਜ ਕੇ ਆ ਰਹੇ? ਕਿਉਂਕਿ ਮੇਰੇ ਪਿਤਾ, ਮੇਰੇ ਆਤਮਿਕ ਪਿਤਾ ਡਿੱਗੇ ਨੂੰ ਉਠਾਉਂਦੇ ਆ, ਰੋਂਦਿਆਂ ਦੇ ਆਂਸੂ ਪੂੰਝ ਕੇ ਉਹਨਾਂ ਨੂੰ ਆਪਣੇ ਗਲ ਨਾਲ ਲਾਉਂਦੇ ਆ। ਇਸ ਕਰਕੇ ਲੋਕ ਆ ਰਹੇ ਆ। ਸੋ ਲੋਕਾਂ ਨੇ ਆਉਣਾ ਆ ਔਰ ਇਹ ਕੰਮ ਇਸ ਜਗ੍ਹਾ ਦੇ ਉੱਤੇ ਹੋਣਾ ਆ। ਤੋ ਇਹ ਨਾ ਸੋਚੋ ਕਿ ਉਹ ਲਾਲਚ ਨੂੰ ਉੱਥੇ ਕਲੀਸਿਆ ਨੂੰ ਇਕੱਠਾ ਕੀਤਾ ਜਾ ਰਿਹਾ। ਜਿਹੜੇ ਲੁੱਟੇ ਕਸੁੱਟੇ ਆ ਰਹੇ, ਉਹਨਾਂ ਨੂੰ ਉੱਥੇ ਗਲ ਨਾਲ ਲਾਇਆ ਜਾ ਰਿਹਾ। ਜਦੋਂ ਕੋਈ ਤੁਹਾਡੇ ਭਵਨ ਚ ਆਉਂਦਾ, ਤੁਸੀਂ ਉਹਨੂੰ ਮੋੜਦੇ ਹੋ? ਤੁਸੀਂ ਉਹਨੂੰ ਕਹਿੰਦੇ ਕਿ ਇਸ ਜਗ੍ਹਾ ਤੇ ਨਾ ਆਈਂ, ਦੂਸਰੀ ਜਗ੍ਹਾ ਤੇ ਜਾ? ਮੈਂ ਫੇਰ ਕਹਿਣਾ, ਅੱਜ ਬੇਸ਼ੱਕ ਮਹਾਅਭਿਸ਼ੇਕ ਭਵਨ ਇਹ ਇੱਕ ਪਾਸਟਰ ਮਿਨਿਸਟਰੀ ਆ, ਆਰ ਐਮ ਐਸ, ਪਰ ਜਿਹੜਾ ਵੀ ਦੁਖੀ ਉਸ ਜਗ੍ਹਾ ਤੇ ਆਏਗਾ, ਜਿਹੜਾ ਲੁੱਟਿਆ ਕਸੁੱਟਿਆ ਉਸ ਜਗ੍ਹਾ ਤੇ ਆਏਗਾ, ਜਿਹੜਾ ਕੁਰਲਾਉਂਦਾ ਹੋਇਆ ਉਸ ਜਗ੍ਹਾ ਤੇ ਆਏਗਾ, ਮੇਰੇ ਸਪਿਰਚੁਅਲ ਫਾਦਰ ਨੂੰ ਗਲ ਨਾਲ ਲਾ ਰਹੇ ਹੋ, ਹਮੇਸ਼ਾ ਲਾਉਂਦੇ ਰਹਿਣਗੇ। ਔਰ ਤੁਹਾਡੇ ਲਈ ਮੇਰਾ ਇਹ ਸੁਝਾਅ ਜੋ ਤੁਸੀਂ ਸਾਨੂੰ ਦੇ ਰਹੇ ਹੋ, ਆਪਣੇ ਸੁਝਾਅ ਜਿਹੜੇ ਨੇ ਆਪਣੇ ਕੋਲ ਰੱਖੋ ਔਰ ਦੁਬਾਰਾ ਐਦਾਂ ਦੀ ਕੋਈ ਹਰਕਤ ਨਾ ਕਰੋ। ਮੇਰੇ ਸਪਿਰਚੁਅਲ ਫਾਦਰ ਦਾ ਨਾਮ ਲੈ ਕੇ ਜਾਂ ਸਾਡੇ ਜਿਹੜੇ ਸੀਨੀਅਰ ਪ੍ਰਭੂ ਦੇ ਦਾਸ ਨੇ ਉਹਨਾਂ ਦਾ ਕਿਸੇ ਦਾ ਨਾਮ ਕੁਛ ਲੈ ਕੇ ਦੁਬਾਰਾ ਕੋਈ ਵੀਡੀਓ ਅਪਲੋਡ ਨਾ ਕਰੋ। ਇਸ ਲਈ ਜਦ ਜਿੱਥੇ ਜਿੱਥੇ ਰੋਂਗ ਹੁੰਦਾ ਰਹੇਗਾ, ਮਹਾਅਭਿਸ਼ੇਕ ਭਵਨ ਦੇ ਜਿਹੜੇ ਸੇਵਕ ਨੇ ਉਹ ਬੋਲਦੇ ਰਹਿਣਗੇ, ਉਹ ਕਰਦੇ ਰਹਿਣਗੇ। ਜਾਂ ਤੇ ਸੁਧਰ ਜਾਓ ਜਾਂ ਫਿਰ ਇਸੇ ਤਰ੍ਹਾਂ ਇਹ ਚੀਜ਼ਾਂ ਚੱਲਦੀਆਂ ਰਹਿਣਗੀਆਂ। ਸਭ ਨੂੰ ਜੈ ਮਸੀਹ ਕੀ, ਗੋਡ ਬਲੈਸ you.